ਫੜਿਆ ਸੀ, ਗਊਆਂ ਕੱਟਦੇ ਹੋਏ ਫੜੇ ਆ, ਮੋਤੀ ਨਗਰ ਫੜੇ ਆ। ਤਕਰੀਬਨ ਫੋਕਲ ਪੁਆਇੰਟ ਥਾਣੇ 'ਚ ਵੀ ਮਸਲਾ ਹੈ, ਸਾਹਨੇਵਾਲ ਥਾਣੇ 'ਚ ਮਸਲਾ ਹੈ, ਠੀਕ ਹੈ ਜੀ, ਦੋਰਾਹੇ ਥਾਣੇ 'ਚ ਹੈ, ਰਾਜਪੁਰਾ ਹੈ, ਜਲੰਧਰ ਹੈ, ਆਪਣਾ ਦਸੂਹਾ ਹੈ, ਪੰਜਾਬ ਦੇ ਵਿੱਚ, ਯੂਪੀ ਦੇ ਵਿੱਚ ਆਪਾਂ ਕਿੰਨੇ ਸਾਰੇ ਆਪਾਂ ਫੜੇ ਆ, ਗਊ ਤਸਕਰ ਫੜੇ ਆ। ਇਹ 2-4 ਦਿਨ ਦੇ ਵਿੱਚ ਵਿੱਚ ਸਾਰੇ ਨੇ ਭੁੱਲ ਜਾਣਾ, ਹਿੰਦੂ ਭਾਈਚਾਰਾ ਵੀ ਭੁੱਲ ਜਾਣਾ, ਪੁਲਿਸ ਨੇ ਵੀ ਭੁੱਲ ਜਾਣਾ, ਪ੍ਰੈਸ ਨੇ ਵੀ ਭੁੱਲ ਜਾਣਾ। ਮੁੜ ਕੇ ਉਹਨਾਂ ਨੇ ਫਿਰ ਉਹੀ ਕੰਮ ਕਰਨਾ, ਕਿਉਂਕਿ ਪੁਲਿਸ ਕੋਲ ਟਾਈਮ ਨਹੀਂ ਉਹਨਾਂ ਨੂੰ ਫੜਨ ਦਾ।
ਲੱਗਦਾ ਨਹੀਂ ਆਪਸ ਦੇ ਵਿੱਚ ਅੰਦਰੋਂ ਤੁਸੀਂ ਕਾਫੀ ਟੁੱਟੇ ਹੋਏ ਲੱਗ ਰਹੇ ਹੋ ਇਸ ਟਾਈਮ?
ਨਹੀਂ, ਮੈਂ ਕੀ, ਚਲੋ ਜੀ, ਸਾਰੇ ਦਾ ਮਾਂ, ਸਾਰੇ ਹਿੰਦੂਆਂ ਦਾ ਮਾਂ, ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ। ਇਹ ਵੀ ਅਸੀਂ ਸੋਚ ਰੱਖੇ ਹੋ, ਜਦੋਂ ਤੱਕ ਜ਼ਿੰਦਗੀ ਹੈ ਲੜਾਂਗਾ, ਗਊ ਮਾਤਾ ਵਾਸਤੇ ਸੰਘਰਸ਼ ਹੋਊਗਾ। ਕੋਈ ਸਪੋਰਟ ਕਰੇ ਨਾ ਕਰੇ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਦੋਂ ਤੱਕ ਜ਼ਿੰਦਗੀ ਹੈ, ਇਹ ਗਊ ਸੇਵਾ ਚੱਲਦਾ ਰਹੂਗਾ, ਇਦਾਂ ਹੀ ਲੜਦਾ ਰਹਾਂਗਾ, ਜੋ ਮਰਜ਼ੀ ਹੋ ਜਾਏ, ਇਹ ਸੇਵਾ ਨਹੀਂ ਬੰਦ ਹੋਣਾ।
ਬਿਲਕੁਲ। ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਬਿੱਲ ਪਾਸ ਕੀਤਾ ਜਾ ਰਿਹਾ 2025 ਦੇ ਵਿੱਚ ਬੇਅਦਬੀਆਂ ਨੂੰ ਲੈ ਕੇ, ਸੋ ਕੀ ਕਹਿਣਾ ਚਾਹੋਗੇ ਸਰਕਾਰ?
आप जिस वीडियो की बात कर रहे हैं, वीडियो वायरल हो रही है, तो इस वीडियो के बारे में आपको बता दूं, ये वीडियो अमृतसर की है, तरनतारन रोड है, जस्ट वहाँ पे गुरुद्वारा है। गुरुद्वारा के बगल में हमने ट्रक नहीं रोका था, वहाँ पे फैक्ट्रियाँ चल रही थी। कोई हमें गुप्त सूचना मिली थी। ऐसे देखो, ये जो है, ये प्रशासन का इसमें सहयोग चाहिए। अगर कहीं ना कहीं हम लोगों को अगर प्रशासन सपोर्ट करे कि मैं चिकन का यहाँ पे काम करता हूँ, उनको 2, 4, 5 दिन जो है दिखाया भी मुर्गे का ऐसे काम है।
ਮਤਲਬ ਉਹਨਾਂ ਨੂੰ ਪਤਾ ਨਹੀਂ ਸੀਗਾ?
हाँ, उनको जो है, देखो, पता तो होता ही है। देखो, इतने बड़ी जो है कम से कम ना ज़्यादा तो करोड़ों अरबों का वहाँ बिजनेस हो रहा है भाई, इनको पता तो था ही, लेकिन इनका जो बयान था, जो मालिक हैं, कि हमें इसके बारे में नहीं पता है। ਚਲਦੇ ਚਲਦੇ ਛੋਟੀ ਜੀ ਗੱਲ ਦੱਸ ਦੇਵਾਂ, ਇਹ ਜਿਹੜੇ ਗਊ ਤਸਕਰ ਨੇ, ਇਹ ਕੋਈ ਅਕੇਲਾ ਨਹੀਂ ਹੈ, ਇਹਦੇ ਪਿੱਛੇ ਬਹੁਤ ਬੜੀ ਸਪੋਰਟ ਹੈ, ਇਹਦਾ ਬਹੁਤ ਬੜਾ ਭਾਈਚਾਰਾ ਹੈ। तो ये जो है, ये टोटल कमी हमारी जो है, हमारे तरफ से हमें लगता है अभी पुलिस प्रशासन की कमी है, ठीक है। जे अगर पुलिस प्रशासन उसको काबू कर ले, अगर जे उसको जेल में डाल दे, उसको कानून के बारे में पता लग जाए कि भाई ये काम हम गलत कर रहे हैं, अगर हम आगे करेंगे फिर हमें जेल जाना पड़ेगा। ਅਟੈਕ ਕੀਤਾ, ਚਲੋ ਆਪਾਂ ਬਚਤੇ ਬਚਾਏ ਆਪਾਂ ਪੰਜ ਬੰਦਾ ਉੱਥੇ ਕਾਬੂ ਕੀਤਾ, ਜਿਸ 'ਚ ਆਪਣਾ ਤਿੰਨ ਬੰਦਾ ਜਿਹੜਾ ਸੀਗਾ, ਜਿਹੜਾ ਮੇਨ ਇੱਕ ਬੰਦਾ ਹੈ, ਗੱਡੀ ਲੈ ਕੇ ਫਰਾਰ ਹੋ ਗਿਆ। ਤਿੰਨ ਜੈਂਟਸ ਸੀਗਾ ਤੇ ਪੰਜ ਲੇਡੀ ਸੀਗਾ, ਤੇ ਪੰਜ ਨੂੰ ਅਸੀਂ ਉੱਥੇ ਕਾਬੂ ਕੀਤਾ ਸੀ। ਨਾ ਕਿੱਥੇ ਹੈ, ਗਊਆਂ ਨੂੰ ਟੰਗਣਾ ਕਿੱਥੇ ਹੈ, ਠੀਕ ਹੈ ਜੀ। ਲੱਤ ਕੱਟਣ ਵਾਸਤੇ ਬੰਦਾ ਅਲੱਗ ਰੱਖਿਆ ਹੋਇਆ ਸੀ, ਪੀਸ ਬਣਾਉਣ ਵਾਸਤੇ ਬੰਦਾ ਅਲੱਗ ਰੱਖਿਆ ਹੋਇਆ ਸੀ।
ਜੇ ਤੁਸੀਂ ਆਪਣਾ ਕੰਮ ਕਰਦੇ ਹੋ ਵੀ ਸਾਡਾ ਕੀ ਸੀਨ ਹੈ, ਤੁਸੀਂ ਆਪਣਾ ਕੰਮ ਕਰੋ, ਆਪਾਂ ਬੈਠ ਜਾਂਦੇ ਹਾਂ ਚੁੱਪ ਕਰਕੇ ਘਰੇ। ਤੇ ਵੀ ਪੁਲਿਸ ਤੋਂ, ਪ੍ਰਸ਼ਾਸਨ ਤੋਂ ਮੇਰਾ ਇਹੀ ਬੇਨਤੀ ਪ੍ਰਾਰਥਨਾ ਹੈ ਆਦਰਨੀਯ ਡੀਜੀਪੀ ਸਾਹਿਬ ਤੋਂ, ਸੀਪੀ ਸਾਹਿਬ ਤੋਂ ਤੇ ਸੀਐਮ ਸਾਹਿਬ ਤੋਂ ਕਿ ਵੀ ਪੁਲਿਸ ਨੂੰ ਥੋੜ੍ਹਾ ਜਿਹਾ ਟਾਈਟ ਕੀਤਾ ਜਾਵੇ, ਪ੍ਰਸ਼ਾਸਨ ਨੂੰ, ਕਿਉਂਕਿ ਹਰ ਇੱਕ ਬੰਦੇ ਨਾਲ ਇੱਕ, ਕਿਉਂਕਿ ਜਿਹੜਾ 165 ਡੱਬਾ ਹੈ ਨਾ, ਉਹ ਹੈਗਾ 20 ਕਿਲੋ ਦਾ ਇੱਕ ਡੱਬਾ, ਠੀਕ ਹੈ ਜੀ, ਬਾਕੀ ਉਹਦਾ ਹੈ, ਠੀਕ ਹੈ। ਤੇ ਜੋ ਮੇਰੇ ਹਿਸਾਬ ਨਾਲ ਹੈ, ਦੇਖੋ ਸਾਡਾ ਰੋਜ਼ ਦਾ ਕੰਮ ਹੈ ਪਰਮਾਨਾ, ਆਪਾਂ ਕਿਤੇ ਨਾ ਕਿਤੇ ਉਹ ਕਰਦੇ ਹਾਂ ਤੇ ਉਹਨਾਂ ਨੇ ਵੀ ਲਿਖਿਆ ਗਲਤ ਹੈ ਬਿਆਨ ਦੇ ਵਿੱਚ। ਆਪਾਂ ਦੱਸੇ ਸੀਗੇ ਬਈ ਜੀ 165 ਡੱਬਾ ਹੈ ਤੇ ਇੰਨਾ ਹੈ, ਉਹਨਾਂ ਨੇ ਕੱਟ ਜਾਣ ਬੁੱਝ ਕੇ ਚਰਾਇਆ ਕਿ ਕੱਲ੍ਹ ਹੋ ਕੇ ਕੋਈ ਦੰਗਾ ਨਾ ਹੋ ਜਾਏ, ਕੋਈ ਹਿੰਦੂ ਨੇਤਾ ਜਾਂ ਕੋਈ ਹਿੰਦੂ ਸਮਾਜ ਦੇ ਲੋਕ ਬਈ ਉਹਨਾਂ ਦੇ ਉੱਤੇ ਕੋਈ ਉਹ ਨਾ ਪੜ ਜਾਏ ਵੀ ਆਪਾਂ ਇਹ ਹੋ ਰਿਹਾ ਵੀ ਉਹਨਾਂ ਨੂੰ ਵੀ ਵਿਵਾਦ ਨਾ ਹੋ, ਤਾਂ ਕਰਕੇ ਉਹਨਾਂ ਨੇ ਕੱਟ ਚਰਾਇਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, ਦੱਸ ਦਈਏ ਕਿ Ludhiana ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਦੱਸ ਦਈਏ ਕਿ ਜੇਕਰ ਸੋਸ਼ਲ ਮੀਡੀਆ ਦੇ ਉੱਤੇ ਪਿਛਲੇ 4 ਦਿਨ ਪਹਿਲਾਂ ਇੱਕ ਵੀਡੀਓ ਜਿਹੜੀ ਆ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਸੀਗੀ। ਦੱਸ ਦਿੰਦੇ ਆ ਕਿ ਇੱਕ ਪਾਸੇ ਜੇਕਰ ਭਾਰਤ ਦੇਸ਼ ਦੀ ਗੱਲ ਕਰੀਏ ਤਾਂ ਸਾਡੇ ਦੇਸ਼ ਦੇ ਵਿੱਚ ਗਊ ਨੂੰ ਜਿਹੜਾ ਮਾਂ ਦਾ ਦਰਜਾ ਦਿੱਤਾ ਗਿਆ ਹੈ। ਗਊ ਮਾਤਾ ਨੂੰ ਮਾਂ ਦਾ ਦਰਜਾ ਦੇਣ ਦੇ ਵਿੱਚ ਉਸ ਤੋਂ ਬਾਅਦ ਦੀ ਜੇਕਰ ਗੱਲ ਕਰੀਏ ਤੇ ਜਿਹੜੇ ਸ਼ਰਾਰਤੀ ਤੱਤ ਨੇ, ਸ਼ਰਾਰਤੀ ਅਨਸਰ ਨੇ, ਉਹਨਾਂ ਵੱਲੋਂ ਜਿਹੜਾ ਗਲਤ ਕੰਮ ਕੀਤਾ ਜਾਂਦਾ ਹੈ ਤੇ ਕਿਤੇ ਨਾ ਕਿਤੇ ਗਊ ਮਾਂਸ ਜਿਹੜੀ ਹੈ ਤਸਕਰੀ ਕੀਤੀ ਜਾਂਦੀ ਹੈ। ਤਾਂ ਜਿੱਥੇ ਹੀ ਪੰਜਾਬ ਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਤਰਨਤਾਰਨ ਰੋਡ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀਗਾ, ਜਿੱਥੇ ਦੱਸ ਦਈਏ ਕਿ ਗਊ ਮਾਂਸ ਦਾ ਜਿਹੜਾ ਟਰੱਕ ਸੀਗਾ ਫੜਿਆ ਗਿਆ ਸੀਗਾ ਗਊ ਰਕਸ਼ਾ ਦਲ ਵੱਲੋਂ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ। ਸਾਡੇ ਨਾਲ ਗਊ ਰਕਸ਼ਾ ਦਲ ਤੋਂ ਵਿਸ਼ਾਲ ਠਾਕੁਰ ਜੀ ਮੌਜੂਦ ਨੇ, ਜਿਹੜੇ ਇਸ ਟਾਈਮ Ludhiana ਦੇ ਵਿੱਚ ਨੇ। ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਸ ਤਰੀਕੇ ਉਹਨਾਂ ਨੂੰ ਇਨਫੋਰਮੇਸ਼ਨ ਆਂਦੀ ਤੇ ਉਸ ਤੋਂ ਬਾਅਦ ਜੇਕਰ ਵਿਸ਼ਾਲ ਠਾਕੁਰ ਦੀ ਗੱਲ ਕਰੀਏ ਤਾਂ ਲਗਾਤਾਰ ਇਸ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਤੇ ਹੋਰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਵੱਲੋਂ ਜਾ ਕੇ ਗੱਡੀਆਂ ਜਿਹੜੀਆਂ ਉਹ ਰੋਕੀਆਂ ਜਾਂਦੀਆਂ ਨੇ, ਫੜੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਵੱਡੀ ਕਾਰਵਾਈ ਕਰਾਈ ਜਾਂਦੀ ਹੈ। ਸੋ ਕਿਤੇ ਨਾ ਕਿਤੇ ਲੱਗਦਾ ਹੈ ਕਿ ਇੱਕ ਪਾਸੇ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਉਹ ਸ਼ਰਾਰਤੀ ਅਨਸਰਾਂ ਦੇ ਵਿੱਚ ਨਹੀਂ ਹੈਗਾ ਜਾਂ ਕਾਰਨ ਕੀ ਹੈਗਾ? ਵਿਸ਼ਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
जय श्री राम, गौ माता की जय। मैं विशाल ठाकुर, गौ रक्षा दल से। आप जिस वीडियो की बात कर रहे हैं कि वीडियो वायरल हो रही है, तो इस वीडियो के बारे में आपको बता दूं, ये वीडियो अमृतसर की है, तरन तारण रोड है, जस्ट वहाँ पे गुरुद्वारा है। गुरुद्वारा के बगल में ये हमने ट्रक नहीं रोका था, वहाँ पे फैक्ट्रियाँ चल रही थी। जैसे वहाँ पे जिंदा गाय को लेके जाना, वहाँ पे काटना, वहाँ पे उसको पीस बनाना, फिर उसको पैकिंग करना, फिर उसको वहाँ पे लिफाफे में पैक करना, फिर डब्बे में डाल के, फिर वहाँ में से ट्रक में डाल के और बाहर स्टेट में भेज देना।
तो ये हमें गुप्त सूचना मिली थी। ऐसे देखो, ये जो है, ये प्रशासन का इसमें सहयोग चाहिए। अगर कहीं ना कहीं हम लोगों को अगर प्रशासन सपोर्ट करे, अगर या तो प्रशासन इस चीज़ पे एक्टिव रहे, तो शायद ये चीज़ कम भी हो सकती है।
ਬਿਲਕੁਲ, ਇੱਕ ਪਾਸੇ ਵਿਸ਼ਾਲ, ਜੇਕਰ ਅਸੀਂ ਗੱਲ ਕਰੀਏ ਤੇ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਤਰਨਤਾਰਨ ਰੋਡ ਦੇ ਉੱਤੇ, ਉਸ ਰੋਡ ਦੇ ਉੱਤੇ ਹੋਰ ਵੀ ਆਲੇ ਦੁਆਲੇ ਇਲਾਕਾ ਵਸਿਆ ਹੋਇਆ ਸੀਗਾ, ਜਿਸ ਰੋਡ ਦੇ ਉੱਤੇ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਫੈਕਟਰੀ ਬਣੀ ਹੋਈ ਸੀਗੀ?
देखो, वहाँ पे जहाँ पे फैक्ट्री मिली है, वहाँ पे चार फैक्ट्री है। वहाँ पे एक खरातिया का भी वो है, खरातिया का फैक्ट्री है और गत्ता का भी फैक्ट्री है। असल में क्या है, जो मालिक था, जो प्रॉपर्टी के मालिक थे, वो सरदार जी हैं। उनको इन्होंने कह के लिया था कि मैं यहाँ पे चिकन का काम करता हूँ। अच्छा। कि मैं चिकन का यहाँ पे काम करता हूँ। उनको 2, 4, 5 दिन जो है दिखाया भी मुर्गे का ऐसे काम है।
ਮਤਲਬ ਉਹਨਾਂ ਨੂੰ ਪਤਾ ਨਹੀਂ ਸੀਗਾ?
हाँ, उनको जो है, देखो, पता तो होता ही है। देखो, इतने बड़ी जो है, कम से कम ना ज़्यादा तो करोड़ों अरबों का वहाँ बिजनेस हो रहा है भाई, इनको पता तो था ही, लेकिन इनका जो बयान था, जो मालिक हैं, कि हमें इसके बारे में नहीं पता है, बल्कि इनके ऊपर भी पर्चा दर्ज हो चुका है, जो वहाँ के मालक थे, जो सरदार जी थे, जिन्होंने रेंट पे दिया था। तो कहीं ना कहीं हम लोगों को जागरूक होने की ज़रूरत है। वहाँ 1 लाख हिंदू और सिख समाज के लोगों के बीच 10 से 15, चलो मैं किसी धर्म को टारगेट नहीं करता हूँ, लेकिन जिस धर्म से थे सब भी, चलो मुस्लिम समाज के लोग थे, तो कहीं ना कहीं अगर हम लोग अगर जागरूक होते तो 1 लाख के बीचों बीच भाई 10-15 बंदा गौ मांस का तो धंधा नहीं करता। जस्ट वहाँ पे गुरुद्वारा है, आप आधा किलोमीटर पे वहाँ पे बहुत पुरानी गुरुद्वारा है। तो वहाँ पे चलो बाद में सब चीज़ें पता लगा, हर एक सिख समाज के लोग आए, सारे लोग पहुँचा, लेकिन कहीं ना कहीं अगर हम लोग जागरूक हो जाएं तो इस चीज़ पे रोक लग सकती है, कोई बहुत बड़ी बात नहीं है।
ਬਿਲਕੁਲ, ਜਿਹੜੀ ਉਸ ਫੈਕਟਰੀ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਉੱਥੇ ਇਹ ਮਤਲਬ ਕੰਮ ਚੱਲਦਾ ਸੀਗਾ, ਗਊ ਤਸਕਰੀ ਉੱਥੇ ਚੱਲਦੀ ਸੀਗੀ, ਬਕਾਇਦਾ ਉੱਥੇ ਇਹ ਬਾਹਰੋਂ ਗਊ ਲੈ ਕੇ ਜਾਂਦੇ ਸੀਗੇ, ਉਸ ਤੋਂ ਬਾਅਦ ਉੱਥੇ ਜਿਹੜਾ ਇਹ ਕੰਮ ਕਰਦੇ ਸੀ।
ये जो मेन बंदा है ना, जिसका मैंने, क्या इसका नाम है, दिमाग से निकल गया। जी। इसका हमने पहले जलंधर में भी पर्चा दर्ज कराया हुआ है, इसके ऊपर पटियाले में भी पर्चा दर्ज कराए हुए हैं, ठीक है। तो ये जो है बहुत ही पुराना गऊ तस्कर है और इसके पीछे देखो, उसका सेटिंग जो है Ludhiana में भी है, मैं आपको बता दूं, इसका सेटिंग दाना मंडी में है, उसका सेटिंग टिब्बा रोड पे है। कुछ बातें हैं जो मैं सोशल मीडिया पे नहीं कह सकता अभी, दंगा नहीं कराना चाहता मैं। कहीं ना कहीं भी सनातनियों के जो है एक आस्था जुड़ी हुई है, हम हिंदू समाज के लोग माँ मानते हैं गाय को, है ना?
तो ये जो है, ये टोटल कमी हमारी जो है, हमारी तरफ से हमें लगता है अभी पुलिस प्रशासन की कमी है, ठीक है। जे अगर पुलिस प्रशासन उसको काबू कर ले, अगर जे उसको जेल में डाल दे, उसको कानून के बारे में पता लग जाए कि भाई ये काम हम गलत कर रहे हैं, अगर हम आगे करेंगे फिर हमें जेल जाना पड़ेगा, या तो जो उसका धारा है, तो मैं पंजाब सरकार से ही विनती करता हूँ कि जो इस पर अभी हम पकड़ते हैं तो 295 सेक्शन ही लग जाता है। बंदे का जो है जमानत 1 घंटे, सॉरी, अपना 1 महीने के पहले पहले जो है जमानत बंदा हाई कोर्ट से ले लेता है, ठीक है। तो मैं यही पंजाब सरकार से, पंजाब पुलिस से, मैं सबसे निवेदन ही कर सकते हैं और क्या कर सकते हैं हम भाई, इस धारा को चेंज किया जाए।
ਬਿਲਕੁਲ, ਜਦੋਂ ਵਿਸ਼ਾਲ ਤੁਸੀਂ ਉੱਥੇ ਜਾਂਦੇ ਹੋ, ਉਸ ਤੋਂ ਬਾਅਦ ਉੱਥੇ ਕਿੰਨੀ ਸਮੇਂ ਤੁਸੀਂ ਪਹੁੰਚਦੇ ਹੋ? ਸਵੇਰ ਦਾ ਸਮਾਂ ਹੁੰਦਾ ਵਾ ਜਾਂ ਉਹ ਰਾਤ ਦਾ ਸਮਾਂ ਸੀਗਾ ਜਦੋਂ ਤੁਸੀਂ ਇੱਕਦਮ ਤੁਹਾਡੀ ਪੂਰੀ ਟੀਮ ਜਿਹੜੀ ਉੱਥੇ ਪਹੁੰਚ ਜਾਂਦੀ ਹੈ, ਤੇ ਟੀਮ ਦੇ ਹੋਰ ਕੁਝ ਮੈਂਬਰਸ ਸੀਗੇ ਜਿਹੜੇ ਤੁਹਾਡੇ ਮੰਤਰੀ ਵਗੈਰਾ, ਕੀ ਉਹਨਾਂ ਦਾ ਨਾਮ ਕੀ ਸੀਗਾ, ਜਿਹੜੇ ਜਾਂਦੇ ਸਾਰੇ ਟੋਟਲ?
ਦੇਖੋ, ਇਹ ਸਾਡੀ ਗਊ ਰਕਸ਼ਾ ਦਲ ਦੀ ਟੀਮ ਹੈ। ਇਹ ਸ੍ਰੀ ਸਤੀਸ਼ ਕੁਮਾਰ ਜੀ ਨੇ, ਸਾਡੇ ਰਾਸ਼ਟਰੀ ਪ੍ਰਧਾਨ ਗਊ ਰਕਸ਼ਾ ਦਲ ਦੇ, ਉਹਨਾਂ ਦੇ ਅਗਵਾਈ ਦੇ ਵਿੱਚ ਸਾਰਾ ਕੁਝ ਹੁੰਦਾ ਤੇ ਉੱਥੇ ਸਾਰੀ ਟੀਮ ਹੁੰਦੀ ਹੈ। ਚੰਡੀਗੜ੍ਹ ਦੀ ਸਾਡੀ ਟੀਮ ਸੀਗੀ, ਲੁਧਿਆਣੇ ਦੀ ਸੀਗੀ, ਰਾਜਪੁਰਾ ਦੀ ਸੀਗੀ, ਹਿਮਾਚਲ ਦੀ ਟੀਮ ਸੀਗੀ ਤੇ ਕੁਝ ਆਪਣੇ ਜਲੰਧਰ ਤੋਂ ਭਾਈਚਾਰਾ ਸੀਗੇ, ਆਪਣੇ ਹਿੰਦੂ ਪ੍ਰਧਾਨ ਸੀਗੇ। ਤੇ ਇਹ ਆਪਾਂ 3 ਦਿਨ ਤੋਂ ਲੱਗੇ ਹੋਏ ਸੀਗੇ, ਠੀਕ ਹੈ। ਤੇ 3 ਵਜੇ ਭੋਰ ਆਪਾਂ ਨੂੰ ਕਲੀਅਰ ਹੋ ਗਿਆ ਸੀ ਬਈ ਇਹ ਸਿਸਟਮ ਇੱਥੇ ਹੈਗਾ। ਪਰ ਉਹਨਾਂ ਦਾ ਵੀ ਬੰਦਾ ਹੁੰਦਾ ਵਿੱਚ, ਉਹਨਾਂ ਨੂੰ ਜਿਹੜਾ ਮੇਨ ਬੰਦਾ ਸੀ, ਜਦੋਂ ਆਪਾਂ ਮੌਕੇ ਤੇ ਪਹੁੰਚੇ ਵੀ ਸਾਡੇ ਉੱਥੇ ਉਹ ਅਟੈਕ ਕੀਤਾ। ਅਟੈਕ ਕੀਤਾ, ਚਲੋ ਆਪਾਂ ਬਚਤੇ ਬਚਾਏ ਆਪਾਂ ਪੰਜ ਬੰਦਾ ਉੱਥੇ ਕਾਬੂ ਕੀਤਾ, ਜਿਸ 'ਚ ਆਪਣਾ ਤਿੰਨ ਬੰਦਾ ਜਿਹੜਾ ਸੀਗਾ, ਜਿਹੜਾ ਮੇਨ ਇੱਕ ਬੰਦਾ ਹੈ, ਗੱਡੀ ਲੈ ਕੇ ਫਰਾਰ ਹੋ ਗਿਆ। ਤਿੰਨ ਜੈਂਟਸ ਸੀਗਾ ਤੇ ਪੰਜ ਲੇਡੀ ਸੀਗਾ, ਤੇ ਪੰਜ ਨੂੰ ਅਸੀਂ ਉੱਥੇ ਕਾਬੂ ਕੀਤਾ ਸੀ।
ਮਤਲਬ ਤਕਰੀਬਨ ਟੋਟਲ ਕਿੰਨੇ ਜਣੇ ਸੀਗੇ? ਲੇਡੀਜ਼ ਜਿਹੜੀਆਂ ਸੀਗੀਆਂ ਉਹ ਕਿੰਨੀਆਂ ਸੀਗੀਆਂ ਤੇ ਜਿਹੜੇ ਬੰਦੇ ਸੀਗੇ ਉਹ ਕਿੰਨੇ ਸੀ?
ਇਹ 13 ਬੰਦੇ ਸੀਗੇ ਟੋਟਲ ਜੀ। ਕਿਉਂਕਿ ਦੇਖੋ, ਅਸੀਂ ਤਾਂ ਉੱਥੇ ਗਏ ਆ, ਸਾਰਾ ਸੀਨ ਸਾਡੇ ਸਾਹਮਣੇ ਹੈ, ਠੀਕ ਹੈ ਜੀ। ਪੰਜ ਲੇਡੀ ਸੀਗੀ ਆ। ਜਿਹੜਾ ਬਿੱਟੂ ਆ ਮੁੰਡਾ, ਜਿਹੜਾ ਹਿੰਦੂ ਦਾ ਨਾਮ ਰੱਖਿਆ ਹੋਇਆ, ਮੁਸਲਮਾਨ ਆ ਉਹ ਮੁੰਡਾ। ਜਿਹੜਾ ਬਿੱਟੂ ਆਪਣੇ ਆਪ ਨੂੰ ਦੱਸ ਰਿਹਾ, ਉਹਦਾ ਦੋ ਸਿਸਟਰ ਹੈ, ਇੱਕ ਭਾਬੀ ਹੈ। ਉਹਨਾਂ ਦਾ ਮਤਲਬ ਸਾਰੇ ਕੋਈ ਖਾਲਾ ਕਹਿ ਰਿਹਾ ਸੀ, ਕੋਈ ਕੁਝ ਕਹਿ ਰਿਹਾ ਸੀ, ਠੀਕ ਹੈ ਜੀ। ਤੇ ਤਿੰਨ ਜਿਹੜਾ ਸੀਗਾ ਉਹ ਗੱਡੀ 'ਚ, ਉਹਦਾ ਨਾਮ ਮੈਂ ਤੁਹਾਨੂੰ ਦਿਮਾਗ ਚੋਂ ਨਿਕਲ ਗਿਆ, ਉਹਦੇ ਉੱਤੇ ਪਹਿਲੇ ਵੀ ਅਸੀਂ ਪਰਚਾ ਦਰਜ ਕਰਾਏ ਹੋਏ ਆ, ਠੀਕ ਹੈ। ਤੇ ਇਹ ਟੋਟਲ 13 ਬੰਦੇ ਸੀਗੇ, ਠੀਕ ਹੈ। ਇਹ ਮਤਲਬ ਸੋਚ ਲਓ ਤੁਸੀਂ, ਪੂਰਾ ਸੈਟਅਪ ਬਿਠਾਇਆ ਹੋਇਆ ਸੀਗਾ, ਜਿਹਦਾ ਵੀ ਫੈਕਟਰੀ 'ਚ ਆਪਾਂ ਕੋਈ ਫੈਕਟਰੀ ਖੋਲ੍ਹਦੇ ਹਾਂ, ਹਰ ਇੱਕ ਚੀਜ਼ ਦਾ ਇੱਕ ਸਿਸਟਮ ਹੁੰਦਾ ਉਹਦਾ ਵੀ, ਕੱਟਣਾ ਕਿੱਥੇ ਹੈ, ਗਊਆਂ ਨੂੰ ਟੰਗਣਾ ਕਿੱਥੇ ਹੈ, ਠੀਕ ਹੈ ਜੀ। ਲੱਤ ਕੱਟਣ ਵਾਸਤੇ ਬੰਦਾ ਅਲੱਗ ਰੱਖਿਆ ਹੋਇਆ ਸੀ, ਪੀਸ ਬਣਾਉਣ ਵਾਸਤੇ ਬੰਦਾ ਅਲੱਗ ਰੱਖਿਆ ਹੋਇਆ ਸੀ।
ਬਿਲਕੁਲ, ਵਿਸ਼ਾਲ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਗੱਲਾਂ ਸੁਣ ਕੇ ਅੱਖਾਂ 'ਚ ਹੰਝੂ ਆਉਂਦੇ ਨੇ। ਪਰ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਜਿਹੜਾ ਗਊ ਤਸਕਰੀ ਕਰਕੇ ਲੈ ਕੇ ਜਾਂਦੇ ਸੀਗੇ, ਸੜਕਾਂ ਦੇ ਉੱਤੋਂ ਹੀ ਜਾਂਦੇ ਸੀਗੇ, ਕਿਤੇ ਬਾਹਰ ਤਾਂ ਜਾਂਦੇ ਨਹੀਂ ਸੀਗੇ ਪਿੰਡਾਂ ਦੇ ਵਿੱਚੋਂ। ਤੇ ਰਸਤੇ ਦੇ ਵਿੱਚ ਕਾਫੀ ਨਾਕੇ ਵਗੈਰਾ ਲੱਗੇ ਹੁੰਦੇ ਆ, ਟੋਲ ਟੈਕਸ ਕਾਫੀ ਕੱਟਣੇ ਹੁੰਦੇ ਆ। ਜਿੱਦਾਂ ਲੁਧਿਆਣੇ ਦੀ ਜੇਕਰ ਗੱਲ ਕਰੀਏ ਤੇ ਟੋਲ ਟੈਕਸ ਹੈ, ਉਸ ਤੋਂ ਬਾਅਦ ਅੰਮ੍ਰਿਤਸਰ ਜਾਣ ਵਾਸਤੇ ਵੀ ਕਈ ਟੋਲ ਟੈਕਸ ਪੈਂਦੇ ਨੇ ਵਿੱਚ। ਤੇ ਕੀ ਲੱਗਦਾ, ਗੱਡੀਆਂ ਚੈਕਿੰਗ ਨਹੀਂ ਹੁੰਦੀਆਂ ਸੀਗੀਆਂ?
ਦੇਖੋ, ਮੈਂ ਤੁਹਾਨੂੰ ਇੱਕ ਦੱਸ ਦੇਵਾਂ ਨਿਤਿਨ ਜੀ, ਤੁਸੀਂ ਤਾਂ ਸਾਡੇ ਖਬਰ ਹਮੇਸ਼ਾ ਚਲਾਉਂਦੇ ਹੋ Ludhiana Live ਤੇ, ਬਹੁਤ ਵਧੀਆ ਚੈਨਲ ਹੈ, ਸੱਚ ਦਿਖਾਉਂਦੀ ਹੈ ਹਮੇਸ਼ਾ। ਇਹ ਜਦੋਂ ਉੱਥੇ ਰੇਡ ਮਾਰੇ ਨਾ, 3 ਵਜੇ ਅਸੀਂ ਪਹੁੰਚੇ ਸੀਗੇ, 3 ਵੱਜ ਕੇ 10 ਮਿੰਟ 'ਤੇ ਅਸੀਂ ਪੁਲਿਸ ਨੂੰ ਫੋਨ ਕਰਤਾ ਸੀ।
ਰਾਤ ਨੂੰ, ਦਿਨ ਨੂੰ?
ਸੁਬਹ ਨੂੰ, ਭੋਰ ਨੂੰ।
ਸਵੇਰੇ ਸਵੇਰੇ।
ਠੀਕ ਹੈ ਜੀ। 3 ਵੱਜ ਕੇ 10 ਮਿੰਟ ਤੇ ਅਸੀਂ ਪੁਲਿਸ ਨੂੰ ਦੱਸਤਾ ਸੀ ਕਿ ਭਾਈ ਜੀ ਇਹ ਸੀਨ ਹੈ, ਅਸੀਂ ਤੁਹਾਡੇ ਏਰੀਆ 'ਚ ਹਾਂ, ਇੱਦਾਂ ਦਾ ਸੀਨ ਹੈ। ਪੁਲਿਸ 2.5 ਤੋਂ 3 ਘੰਟੇ ਬਾਅਦ ਉੱਥੇ ਪਹੁੰਚੀ ਹੈ, ਜੋ ਕਿ ਤੁਸੀਂ ਵੀਡੀਓ 'ਚ ਦੇਖੋਗੇ, ਮੇਰੀ ਗੱਲ ਵੀ ਹੋ ਰਹੀ ਹੈ। ਮੈਂ ਕਿਹਾ ਤੁਸੀਂ 3 ਘੰਟੇ ਬਾਅਦ ਆਏ ਹੋ, ਜੇ ਇੱਥੇ ਕੋਈ ਗੱਲ ਹੋ ਜਾਂਦੀ ਫਿਰ ਇਹਦਾ ਜਵਾਬ ਕੌਣ ਦਿੰਦਾ? ਠੀਕ ਹੈ, ਤੇ ਕਿੱਥੇ ਨਾ ਕਿੱਥੇ ਦੀ ਦੇਖੋ ਸਾਡੇ ਉੱਥੇ ਪੁਲਿਸ ਦਾ ਦਬਾਅ ਹੁੰਦਾ। ਹੁਣ ਇੱਥੇ ਲੁਧਿਆਣੇ ਦੀ ਗੱਲ ਕਰ ਲਈਏ, ਕਈ ਬੜੇ ਬੜੇ ਅਧਿਕਾਰੀ ਹੈ, ਨਾਮ ਨਹੀਂ ਦੱਸਾਂਗਾ ਜੀ, ਸਾਨੂੰ ਡਰਾਉਂਦੇ ਆ, ਸਾਨੂੰ ਕਹਿੰਦੇ ਆ ਬਈ ਤੂੰ ਸਾਡੇ ਏਰੀਆ 'ਚ ਗੱਡੀਆਂ ਨਾ ਫੜਿਆ ਕਰ, ਤੂੰ ਦੰਗਾ ਕਰਾ ਦੇਂਗਾ, ਇੱਦਾਂ ਉੱਦਾਂ। ਹੁਣ ਰਾਜ ਆਪਣਾ ਖੰਨੇ ਵਾਲੇ ਇੱਦਾਂ ਹੀ ਕਹਿੰਦੇ ਆ, ਤੁਸੀਂ ਮੇਰੇ ਏਰੀਆ 'ਚ ਨਾ ਫੜੋ। ਦੋਰਾਹਾ ਵਾਲੇ ਕਹਿੰਦੇ ਆ ਮੇਰੇ ਏਰੀਆ 'ਚ ਨਾ ਫੜੋ, ਜਲੰਧਰ ਵਾਲੇ ਕਹਿੰਦੇ ਆ ਮੇਰੇ ਵੀ। ਕਿੱਥੇ ਜਾਈਏ ਆਪਾਂ? ਸਾਨੂੰ ਕੋਈ ਨਾ ਕੋਈ ਤੁਸੀਂ ਰਸਤਾ ਦੱਸ ਦਿਓ ਜਾਂ ਤੁਸੀਂ ਆਪ ਕੰਮ ਕਰ ਲਓ। ਅਸੀਂ ਕਿਉਂ ਪੰਗਾ ਲਈਏ ਭਾਈ? ਅਸੀਂ ਵੀ ਬਿਜ਼ਨਸਮੈਨ ਬੰਦੇ ਆ, ਅਸੀਂ ਵੀ ਨਹੀਂ ਬਈ ਕਿਉਂ ਕਿਸੇ ਕੋ ਦੁਸ਼ਮਣੀ ਲਈਏ? ਠੀਕ ਹੈ, ਜੇ ਤੁਸੀਂ ਆਪਣਾ ਕੰਮ ਕਰਦੇ ਹੋ ਵੀ ਸਾਡਾ ਕੀ ਸੀਨ ਹੈ? ਤੁਸੀਂ ਆਪਣਾ ਕੰਮ ਕਰੋ, ਆਪਾਂ ਬੈਠ ਜਾਂਦੇ ਹਾਂ ਚੁੱਪ ਕਰਕੇ ਘਰੇ। ਤੇ ਵੀ ਪੁਲਿਸ ਤੋਂ, ਪ੍ਰਸ਼ਾਸਨ ਤੋਂ ਮੇਰਾ ਇਹੀ ਬੇਨਤੀ ਪ੍ਰਾਰਥਨਾ ਹੈ, ਆਦਰਨੀਯ ਡੀਜੀਪੀ ਸਾਹਿਬ ਤੋਂ, ਸੀਪੀ ਸਾਹਿਬ ਤੋਂ ਤੇ ਸੀਐਮ ਸਾਹਿਬ ਤੋਂ ਕਿ ਵੀ ਪੁਲਿਸ ਨੂੰ ਥੋੜ੍ਹਾ ਜਿਹਾ ਟਾਈਟ ਕੀਤਾ ਜਾਵੇ, ਪ੍ਰਸ਼ਾਸਨ ਨੂੰ, ਕਿਉਂਕਿ ਹਰ ਇੱਕ ਬੰਦੇ ਨਾਲ ਇਹ ਕੋਆਪਰੇਟ ਕਰਦੇ ਆ। ਜਦੋਂ ਹਿੰਦੂਆਂ ਦੀ ਗੱਲ ਆਉਂਦੀ ਹੈ, ਪਤਾ ਨਹੀਂ ਇਹਨਾਂ ਨੂੰ ਕੀ ਹੋ ਜਾਂਦਾ। ਮੈਂ ਤਾਂ ਇਹੀ ਕਹਾਂਗਾ, ਕਿਉਂਕਿ ਸਾਡੇ ਨਾਲ ਇਹ ਹੁੰਦਾ, ਜਦੋਂ ਗਊਆਂ ਦਾ ਮਸਲਾ ਆਉਂਦਾ ਤਾਂ ਫਿਰ ਇਹਨਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ। ਇਹ ਜਦੋਂ ਗਊਆਂ ਦਾ ਮਸਲਾ ਆਉਂਦਾ, ਅਸੀਂ ਥਾਣੇ ਜਾਂਦੇ ਹਾਂ ਤਾਂ ਪੁਲਿਸ ਨੂੰ ਇਹ ਲੱਗਦਾ ਵੀ ਕੋਈ ਆਤੰਕਵਾਦੀ ਆ ਗਿਆ ਸਾਡੇ ਨਾਲ। ਆਤੰਕਵਾਦੀ ਜਿੱਦਾਂ ਆਤੰਕਵਾਦੀ ਨਾਲ ਬਿਹੇਵ ਕਰਦੇ ਆ, ਉੱਦਾਂ ਸਾਡੇ ਨਾਲ ਗੱਲ ਕਰਦੀ ਹੈ ਪੁਲਿਸ। ਤੇ ਕਿੱਥੇ ਨਾ ਕਿੱਥੇ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ, ਡੀਜੀਪੀ ਸਾਹਿਬ ਨੂੰ ਤੇ ਸੀਪੀ ਸਾਹਿਬ ਨੂੰ ਕਿ ਬਈ ਤੁਸੀਂ ਗਊ ਰਕਸ਼ਾ ਦਲ ਵਾਲੇ ਉਹਨਾਂ ਦੇ ਵਾਸਤੇ ਕੋਈ ਸਿਸਟਮ ਤੁਸੀਂ ਬਣਾਓ ਕਿ ਵੀ ਪੁਲਿਸ ਸਾਡੇ ਨਾਲ ਕੋਆਪਰੇਟ ਕਰੇ।
ਬਿਲਕੁਲ ਵਿਸ਼ਾਲ, ਹੁਣ ਤੱਕ ਦੇ ਵਿੱਚ ਜੇਕਰ ਤੁਹਾਡੀ ਗੱਲ ਕਰੀਏ ਤੇ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਦੇ ਵਿੱਚ ਤੁਸੀਂ ਸਭ ਤੋਂ ਜ਼ਿਆਦਾ ਕੁਆਂਟੀਟੀ ਕਿੱਥੇ ਫੜੀ ਹੈ?
ਦੇਖੋ, ਇੱਕ ਤਾਂ ਆਪਾਂ ਇੱਥੇ ਲੁਧਿਆਣੇ ਮੋਤੀ ਨਗਰ ਥਾਣੇ ਫੜੇ ਸੀਗੇ, ਕੰਟੇਨਰ ਸੀ, ਭਰਿਆ ਹੋਇਆ ਕੰਟੇਨਰ ਸੀ। ਉਸ ਤੋਂ ਬਾਅਦ ਤਾਂ ਦੇਖੋ ਜਲੰਧਰ ਵੀ ਫੜੇ ਆ ਅਸੀਂ, ਤਾਂ 30-30 ਟਨ ਗਊ ਮਾਸ ਫੜੇ ਆ। ਠੀਕ ਹੈ ਜੀ, ਤੇ ਮੋਤੀ ਨਗਰ ਤੁਸੀਂ
16 ਕੁਇੰਟਲ ਕੁਝ ਆ ਰਿਹਾ ਸੀਗਾ ਜਿਹੜਾ ਤੁਸੀਂ ਤਰਨ ਤਾਰਨ ਰੋਡ ਤੇ।
ਦੇਖੋ, 16 ਕੁਇੰਟਲ ਨਹੀਂ, ਅਸਲ 'ਚ ਬਿਆਨ ਦੇ ਵਿੱਚ ਗਲਤੀ ਹੋਈ ਹੈ, ਠੀਕ ਹੈ, ਲਿਖਣ ਨੂੰ ਉਹਨਾਂ ਨੂੰ ਗਲਤੀ ਹੋਈ ਹੈ। ਇਹ ਘੱਟੋ ਘੱਟ ਜੀ 25 ਤੋਂ 30, 1000, 2000, 3000 ਕੁਇੰਟਲ ਘੱਟੋ ਘੱਟ ਗਊ ਮਾਸ ਆ, ਕਿਉਂਕਿ ਜਿਹੜਾ 165 ਡੱਬਾ ਹੈ ਨਾ, ਉਹ ਹੈਗਾ 20 ਕਿਲੋ ਦਾ ਇੱਕ ਡੱਬਾ, ਠੀਕ ਹੈ ਜੀ, ਬਾਕੀ ਉਹਦਾ ਹੈ। ਠੀਕ ਹੈ, ਤੇ ਜੋ ਮੇਰੇ ਹਿਸਾਬ ਨਾਲ ਹੈ, ਦੇਖੋ ਸਾਡਾ ਰੋਜ਼ ਦਾ ਕੰਮ ਹੈ ਪਰਮਾਨਾ, ਆਪਾਂ ਕਿਤੇ ਨਾ ਕਿਤੇ ਉਹ ਕਰਦੇ ਹਾਂ, ਤੇ ਉਹਨਾਂ ਨੇ ਵੀ ਲਿਖਿਆ ਗਲਤ ਹੈ ਬਿਆਨ ਦੇ ਵਿੱਚ। ਆਪਾਂ ਦੱਸੇ ਸੀਗੇ ਬਾਈ ਜੀ 165 ਡੱਬਾ ਹੈ ਤੇ ਇੰਨਾ ਹੈ, ਉਹਨਾਂ ਨੇ ਕੱਟ ਜਾਣ ਬੁੱਝ ਕੇ ਚਰਾਇਆ ਕਿ ਕੱਲ੍ਹ ਹੋ ਕੇ ਕੋਈ ਦੰਗਾ ਨਾ ਹੋ ਜਾਏ, ਕੋਈ ਹਿੰਦੂ ਨੇਤਾ ਜਾਂ ਕੋਈ ਹਿੰਦੂ ਸਮਾਜ ਦੇ ਲੋਕ ਬਈ ਉਹਨਾਂ ਦੇ ਉੱਤੇ ਕੋਈ ਉਹ ਨਾ ਪੜ ਜਾਏ ਵੀ ਆਪਾਂ ਇਹ ਹੋ ਰਿਹਾ ਵੀ ਉਹਨਾਂ ਨੂੰ ਵੀ ਵਿਵਾਦ ਨਾ ਹੋ, ਤਾਂ ਕਰਕੇ ਉਹਨਾਂ ਨੇ ਕੱਟ ਚਰਾਇਆ।
ਬਿਲਕੁਲ, ਕੀ ਲੱਗਦਾ ਕਿ ਵਿਸ਼ਾਲ ਜੀ, ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਗਊ ਮਾਤਾ ਨੂੰ ਮਾਂ ਦਾ ਦਰਜਾ ਦਿੱਤਾ ਗਿਆ ਭਾਰਤ ਵਿੱਚ, ਤੇ ਕਿਤੇ ਨਾ ਕਿਤੇ ਇਹ ਜਿਹੜੇ ਲੋਕ ਨੇ ਸ਼ਰਾਰਤੀ ਤੱਤਵ, ਇਹ ਕਿਉਂ ਇਦਾਂ ਦਾ ਸਟੈਪ ਚੱਕਦੇ ਨੇ, ਕਿਉਂ ਇਹ ਕਾਰੋਬਾਰ ਕਰਦੇ ਨੇ, ਕਾਰਨ ਕੀ ਹੈਗਾ? ਇਹ ਕੋਈ
ਬਿਲਕੁਲ ਦਰਿੰਦੇ ਲੋਕ ਨੇ, ਇੱਕ ਪਾਸੇ ਕਾਰੋਬਾਰ ਇਸ ਤਰੀਕੇ ਦਾ ਕਰਦੇ ਨੇ।
ਦੇਖੋ ਭਾਈ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਜਿਹੜਾ ਵੀ ਆਪਾਂ ਹਿੰਦੂ ਸਮਾਜ ਨੇ, ਜਿਹੜੇ ਸਨਾਤਨੀ ਨੇ, ਅਸੀਂ ਆਪਣੇ ਆਪ ਨੂੰ ਹਿੰਦੂ ਕਹਿੰਦੇ ਆ, ਕਿਤੇ ਨਾ ਕਿਤੇ ਸਾਡੀ ਵੀ ਗਲਤੀ ਹੈ। ਜੇ ਆਪਾਂ ਗਊਆਂ ਨੂੰ ਨਾ ਵੇਚੀਏ ਗਊ ਤਸਕਰ ਕੋ, ਤਾਂ ਉਹ ਕਿੱਦਾਂ ਕੱਟ ਲੂਗਾ, ਕਿੱਦਾਂ ਲੈ ਕੇ ਚੱਲ ਜਾਊਗਾ? ਗੱਲ ਸਮਝ ਰਹੇ ਹੋ? ਹੁਣ ਸਾਡਾ ਵਿਰੋਧ ਸਾਡੇ ਹਿੰਦੂ ਸਮਾਜ ਦੇ ਲੋਕ ਕਰਦੇ ਆ। ਤੁਸੀਂ ਕਈ ਵਾਰੀ ਸੋਸ਼ਲ ਮੀਡੀਆ ਦੇਖੋਗੇ, ਲੋਕੀ ਕਹਿੰਦੇ ਆ ਇਹ ਬਦਮਾਸ਼ੀ ਕਰਦੇ ਆ, ਇਹ ਗਰੀਬ ਬੰਦੇ ਨੂੰ ਮਾਰ ਕੁੱਟ ਕਰਦੇ ਆ। ਹੁਣ ਦੱਸੋ ਬਈ, ਸਾਡਾ ਜਦੋਂ ਹਿੰਦੂ ਬੰਦਾ ਹੀ ਸਾਡਾ ਵਿਰੋਧ ਕਰ ਰਿਹਾ, ਤਾਂ ਫਿਰ ਉਹਨਾਂ ਦੀ ਗੱਲ ਹੀ ਛੱਡ ਦਿਓ।
ਤੇ ਹੁਣ ਉੱਥੇ ਕਿੰਨੇ ਬੰਦਿਆਂ ਦੇ ਉੱਤੇ ਪਰਚਾ ਦਰਜ?
ਇੱਕ ਮਿੰਟ, ਅਸੀਂ ਕਿੰਨੇ ਟਿੱਬਾ ਥਾਣੇ ਫੜੇ ਆ, ਅਸੀਂ ਗਊਆਂ ਕੱਟਦੇ ਹੋਏ ਫੜੇ ਆ, ਮੋਤੀ ਨਗਰ ਫੜੇ ਆ, ਤਕਰੀਬਨ ਫੋਕਲ ਪੁਆਇੰਟ ਥਾਣੇ 'ਚ ਵੀ ਮਸਲਾ ਹੈ, ਸਾਹਨੇਵਾਲ ਥਾਣੇ 'ਚ ਮਸਲਾ ਹੈ, ਠੀਕ ਹੈ ਜੀ, ਦੁਰਾਹੇ ਥਾਣੇ 'ਚ ਹੈ, ਰਾਜਪੁਰਾ ਹੈ, ਜਲੰਧਰ ਹੈ, ਆਪਣਾ ਦਸੂਹਾ ਹੈ, ਪੰਜਾਬ ਦੇ ਵਿੱਚ, ਯੂਪੀ ਦੇ ਵਿੱਚ ਆਪਾਂ ਕਿੰਨੇ ਸਾਰੇ ਆਪਾਂ ਫੜੇ ਆ, ਗਊ ਤਸਕਰ ਫੜੇ ਆ। ਸਾਰੇ ਜਗ੍ਹਾ ਦੀ ਤੁਸੀਂ ਗੱਲ ਛੱਡ ਦਿਓ, ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਬਈ ਜਿਹੜਾ ਟਿੱਬਾ ਥਾਣੇ ਦਾ, ਮੋਤੀ ਨਗਰ ਥਾਣੇ ਦਾ, ਜਿਹੜਾ ਆਪਣਾ ਫੋਕਲ ਪੁਆਇੰਟ ਦਾ ਹੈ, ਅੱਜ ਤੱਕ ਜਿਹੜਾ ਅਸੀਂ ਬੰਦਾ ਫੜੇ ਸੀਗੇ ਗਊ ਤਸਕਰ, ਇੱਕ ਵੀ ਬੰਦਾ ਫੜਿਆ ਗਿਆ? ਕੋਈ ਵੀ ਪ੍ਰਸ਼ਾਸਨ ਮੈਨੂੰ ਦੱਸ ਦੇਣ ਕਿ ਜਿਹੜਾ ਅਸੀਂ ਬੰਦਾ ਫੜਾਏ ਸੀਗੇ, ਉਸ ਤੋਂ ਬਾਅਦ ਉਹਨਾਂ ਨੇ ਕੋਈ ਬੰਦਾ ਫੜਿਆ? ਅਸੀਂ ਤਾਂ ਪਰਚਾ ਕਰਵਾ ਦਿੰਦੇ ਆ, ਮੁੜ ਕੇ ਪੁਲਿਸ ਉਹਦੇ ਘਰੇ ਨਹੀਂ ਜਾਂਦੀ।
ਨਹੀਂ, ਮਤਲਬ ਜਿਹੜਾ ਤੁਸੀਂ ਹੁਣ ਜਿੱਥੇ ਤਰਨ ਤਾਰਨ ਦੀ ਅਸੀਂ ਗੱਲ ਕਰ ਰਹੇ ਹਾਂ, ਇੱਕ ਪਾਸੇ ਤਰਨ ਤਾਰਨ ਦੇ ਵਿੱਚ ਜਿਹੜਾ ਤੁਸੀਂ ਪਰਚਾ ਦਰਜ ਕਰਾਇਆ ਤੁਹਾਡੀ ਟੀਮ ਨੇ, ਉਹ ਤਕਰੀਬਨ ਕਿੰਨੇ ਕੁ ਅਕਿਊਜ਼ਡ ਸੀਗੇ ਟੋਟਲ, ਜਿਨ੍ਹਾਂ ਦੇ ਉੱਤੇ ਇਹ FIR ਦਰਜ ਹੋਈ?
ਦੇਖੋ, ਟੋਟਲ ਇਹ 'ਚ 13 ਬੰਦੇ ਸੀਗੇ ਜੀ।
FIR ਕਿੰਨੇ ਚ ਦਰਜ ਹੋਈ?
FIR ਤਕਰੀਬਨ 12 ਤੋਂ 13 ਬੰਦੇ ਤੇ ਹੋਈ ਹੈ ਜੀ। ਤੇ ਕੁਝ ਬਾਈ ਨੇਮ ਹੈ, ਕੁਝ ਅਨਨੋਨ ਹੈ, ਠੀਕ ਹੈ ਜੀ। ਤੇ ਇਹ ਜਿਹੜਾ ਅਸੀਂ ਬੰਦਾ ਫੜਾ ਕੇ ਆ ਗਏ ਨਾ ਪੰਜ, ਉਹ ਤਾਂ ਇੱਕ ਮਹੀਨੇ ਬਾਅਦ ਛੁੱਟ ਜਾਊਗਾ।
ਅੱਛਾ, ਜਿਹੜੇ ਪੰਜ ਬੰਦੇ ਸੀਗੇ ਵਿਸ਼ਾਲ, ਉਹ ਕਿੱਥੇ ਦੇ ਰਹਿਣ ਵਾਲੇ ਸੀਗੇ ਪਿੱਛੋਂ?
ਇਹ ਸਾਰੇ ਯੂਪੀ ਦੇ ਸੀਗੇ, ਮੇਰਠ ਦੇ ਸੀਗੇ, ਸਹਾਰਨਪੁਰ ਦੇ ਸੀਗੇ, ਯੂਪੀ ਦੇ ਸੀਗੇ ਤੇ ਕੋਈ ਪੰਜਾਬੀ ਬੰਦਾ ਨਹੀਂ ਸੀਗਾ, ਕੋਈ ਹਿੰਦੂ ਨਹੀਂ ਸੀਗਾ, ਟੋਟਲ ਮੁਸਲਿਮ ਸਮਾਜ ਦੇ ਬੰਦੇ ਸੀਗੇ, ਠੀਕ ਹੈ ਜੀ। ਤੇ ਦੂਜੀ ਗੱਲ ਮੈਂ ਤੁਹਾਨੂੰ ਕਹਿ ਦੇਵਾਂ ਤੁਹਾਨੂੰ, ਸੌਰੀ, ਕਿ ਇਹ ਜਿਹੜਾ ਮਸਲਾ ਹੈ, ਇਹ 2-4 ਦਿਨ ਦਾ ਗੱਲ ਹੈ। ਇਹ ਜਿਹੜਾ ਵੀਡੀਓ ਚਲੋ ਸਾਡੀ ਵਾਇਰਲ ਹੋ ਰਹੀ ਹੈ, ਆਪਾਂ ਲਾਈਵ ਆਏ ਸੀਗੇ, ਠੀਕ ਹੈ, ਇਹ 2-4 ਦਿਨ ਦੇ ਵਿੱਚ ਸਾਰੇ ਨੇ ਭੁੱਲ ਜਾਣਾ, ਹਿੰਦੂ ਭਾਈਚਾਰਾ ਵੀ ਭੁੱਲ ਜਾਣਾ, ਪੁਲਿਸ ਨੇ ਵੀ ਭੁੱਲ ਜਾਣਾ, ਪ੍ਰੈਸ ਨੇ ਵੀ ਭੁੱਲ ਜਾਣਾ। ਮੁੜ ਕੇ ਉਹਨਾਂ ਨੇ ਫਿਰ ਉਹੀ ਕੰਮ ਕਰਨਾ, ਕਿਉਂਕਿ ਪੁਲਿਸ ਕੋਲ ਟਾਈਮ ਨਹੀਂ ਉਹਨਾਂ ਨੂੰ ਫੜਨ ਦਾ।
ਨਹੀਂ, ਲੱਗਦਾ ਨਹੀਂ ਆਪਸ ਦੇ ਵਿੱਚ ਅੰਦਰੋਂ ਤੁਸੀਂ ਕਾਫੀ ਟੁੱਟੇ ਹੋਏ ਲੱਗ ਰਹੇ ਹੋ ਇਸ ਟਾਈਮ?
ਨਹੀਂ, ਮੈਂ ਕੀ, ਚਲੋ ਜੀ, ਸਾਰੇ ਦਾ ਮਾਂ, ਸਾਰੇ ਹਿੰਦੂਆਂ ਦਾ ਮਾਂ, ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ। ਇਹ ਵੀ ਅਸੀਂ ਸੋਚ ਰੱਖੇ ਹੋ, ਜਦੋਂ ਤੱਕ ਜ਼ਿੰਦਗੀ ਹੈ ਲੜਾਂਗਾ, ਗਊ ਮਾਤਾ ਵਾਸਤੇ ਸੰਘਰਸ਼ ਹੋਊਗਾ। ਕੋਈ ਸਪੋਰਟ ਕਰੇ ਨਾ ਕਰੇ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਦੋਂ ਤੱਕ ਜ਼ਿੰਦਗੀ ਹੈ, ਇਹ ਗਊ ਸੇਵਾ ਚੱਲਦਾ ਰਹੂਗਾ, ਇੱਦਾਂ ਹੀ ਲੜਦਾ ਰਹਾਂਗਾ, ਜੋ ਮਰਜ਼ੀ ਹੋ ਜਾਏ, ਇਹ ਸੇਵਾ ਨਹੀਂ ਬੰਦ ਹੋਣਾ।
ਬਿਲਕੁਲ, ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਬਿੱਲ ਪਾਸ ਕੀਤਾ ਜਾ ਰਿਹਾ 2025 ਦੇ ਵਿੱਚ ਬੇਅਦਬੀਆਂ ਨੂੰ ਲੈ ਕੇ। ਸੋ ਕੀ ਕਹਿਣਾ ਚਾਹੋਗੇ ਸਰਕਾਰ ਅੱਗੇ ਕੀ?
ਮੈਂ ਸਰਕਾਰ ਅੱਗੇ ਇਹੀ ਬੇਨਤੀ ਕਰਾਂਗਾ ਜੀ, ਇਹ ਜਿਹੜਾ ਗਊਆਂ ਦਾ ਜਿਹੜਾ ਮਸਲਾ ਹੈ, ਜਿਹੜਾ ਅਸੀਂ ਗਊ ਤਸਕਰ ਨੂੰ ਫੜਦੇ ਹਾਂ, ਇਹਦੇ ਉੱਤੇ ਬਹੁਤ ਹੀ ਛੋਟਾ ਜਿਹਾ ਧਾਰਾ ਇੱਕ ਲੱਗਦੀ ਹੈ, 295 ਸੈਕਸ਼ਨ ਹੈ। ਉਹਨੂੰ ਹਟਾ ਕੇ ਕੋਈ ਇੱਦਾਂ ਦਾ ਧਾਰਾ ਲੱਗੇ, ਹਾਫ ਮਰਡਰ ਦਾ ਜਾਂ ਕੋਈ ਉਮਰ ਕੈਦ ਦਾ, ਕਿ ਬਈ ਇਹਨਾਂ ਨੂੰ ਪਤਾ ਲੱਗੇ, ਕੋਈ ਗਲਤੀ ਕਰਨ ਤੋਂ ਪਹਿਲੇ ਸੋਚਣ ਕਿ ਮੈਂ ਗਲਤੀ ਕਰ ਰਿਹਾ ਤਾਂ ਇਹਦਾ ਸਜ਼ਾ ਬਹੁਤ ਲੰਬਾ ਹੈ, ਮੈਂ ਇਹ ਗਲਤੀ ਨਾ ਕਰਾਂ। ਜੇ ਅਗਰ ਗਊ ਹੱਤਿਆ ਬੰਦ ਕਰਾਣਾ ਤੇ ਰਾਜ ਸਰਕਾਰ ਨੂੰ ਜਾਂ ਗਊ ਮਾਤਾ ਨੂੰ ਰਾਸ਼ਟਰ ਮਾਤਾ ਦਾ ਦਰਜਾ ਦੇਣਾ ਪੈਣਾ, ਜਾਂ ਤਾਂ ਵੀ ਜਿਹੜੇ ਰਾਜ ਸਰਕਾਰ ਨੇ ਉਹ ਆਪਣੇ ਘੱਟੋ ਘੱਟ ਜੇ ਰਾਸ਼ਟਰ ਲੈਵਲ ਦਾ ਨਹੀਂ ਹੋਊਗਾ ਤੇ ਘੱਟੋ ਘੱਟ ਆਪਣੇ ਸੀਐਮ ਸਾਹਿਬ ਆਪਣੇ ਸਟੇਟ ਬਾਈ ਸਟੇਟ ਧਾਰਾ ਤਾਂ ਘੱਟੋ ਘੱਟ ਚੇਂਜ ਕਰਨ ਬਈ ਗਊ ਤਸਕਰ ਵਾਸਤੇ ਉਮਰ ਕੈਦ ਦਾ ਜਾਂ ਕੋਈ 307 ਇੱਦਾਂ ਦਾ ਧਾਰਾ ਲੱਗੇ।
ਬਿਲਕੁਲ, ਇੱਕ ਪਾਸੇ ਦੀ ਜੇਕਰ ਗੱਲ ਕਰੀਏ ਗਊ ਦੀ ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਹ ਜਿਹੜੇ ਲੋਕ ਨੇ, ਸ਼ਰਾਰਤੀ ਤੱਤਵ ਨੇ, ਇਹਨਾਂ ਦੇ ਵਿੱਚ ਕਿੱਥੋਂ ਹਿੰਮਤ ਆ ਜਾਂਦੀ ਹੈ, ਕਿੱਦਾਂ ਇਹੋ ਜਿਹਾ ਜਿਹੜਾ ਕੰਮ ਕਰਦੇ ਨੇ ਬਗੈਰ ਡਰੇ, ਬਗੈਰ ਝਿਜਕੇ? ਉਸ ਤੋਂ ਬਾਅਦ ਜਦੋਂ ਪੁਲਿਸ ਇਹਨਾਂ ਨੂੰ ਫੜਦੀ ਹੈ, ਤੁਸੀਂ ਫੜਦੇ ਹੋ ਤੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਕਾਰਵਾਈ ਹੋ ਜਾਂਦੀ ਹੈ, ਉਸ ਤੋਂ ਬਾਅਦ ਫਿਰ ਇਹਨਾਂ ਦੇ ਅੰਦਰ ਖੌਫ ਨਹੀਂ ਰਹਿੰਦਾ ਜਾਂ ਕਾਰਨ ਕੀ ਹੈਗਾ?
ਤੁਹਾਨੂੰ ਮੈਂ ਚਲਦੇ ਚਲਦੇ ਛੋਟੀ ਜਿਹੀ ਗੱਲ ਦੱਸ ਦੇਵਾਂ, ਇਹ ਜਿਹੜੇ ਗਊ ਤਸਕਰ ਨੇ, ਇਹ ਕੋਈ ਅਕੇਲਾ ਨਹੀਂ ਹੈ, ਇਹਦੇ ਪਿੱਛੇ ਬਹੁਤ ਬੜੀ ਸਪੋਰਟ ਹੈ, ਇਹਦਾ ਬਹੁਤ ਬੜਾ ਭਾਈਚਾਰਾ ਹੈ, ਇਹਦੀ ਬਹੁਤ ਵੱਡੀ ਟੀਮ ਹੈ। ਯੂਪੀ ਤੋਂ ਲੈ ਕੇ, ਜੰਮੂ ਕਸ਼ਮੀਰ ਤੋਂ ਲੈ ਕੇ, ਸਹਾਰਨਪੁਰ ਤੋਂ ਲੈ ਕੇ, ਮੇਰਠ ਤੋਂ ਲੈ ਕੇ, Ludhiana ਤੋਂ ਲੈ ਕੇ, ਦਾਣਾ ਮੰਡੀ ਤੋਂ ਲੈ ਕੇ, ਮਾਇਆਪੁਰੀ ਤੋਂ ਲੈ ਕੇ, ਹਰ ਇੱਕ ਜਗ੍ਹਾ ਇਹਨਾਂ ਦਾ ਸਿਸਟਮ ਹੈ, ਹਰ ਇੱਕ ਜਗ੍ਹਾ ਇਹਨਾਂ ਦਾ ਪ੍ਰਧਾਨ ਹੈ। ਅਸੀਂ ਗਊ ਕੱਟਣ ਵਾਲੇ ਨੂੰ ਬਚਾਉਂਦੇ ਹਾਂ, ਸਾਡੇ ਪਿੱਛੇ 10 ਬੰਦਾ ਨਹੀਂ ਹੈ, ਸਾਡੇ ਪਿੱਛੇ ਕੋਈ 10 ਹਿੰਦੂ ਨਹੀਂ ਖੜਾ ਹੈ, ਪਰ ਗਊ ਕੱਟਣ ਵਾਲੇ ਦੇ ਪਿੱਛੇ 100 ਬੰਦੇ ਖੜੇ ਉਹਨੂੰ ਬਚਾਉਣ ਵਾਸਤੇ, ਚਾਹੇ ਉਹ ਪੈਸੇ ਦੇ ਮਸਲਾ ਹੋਣ, ਚਾਹੇ ਸੋਰਸ ਪੇਵੀ ਦਾ ਮਸਲਾ ਹੋਣ, ਉਹਨਾਂ ਦੇ ਪਿੱਛੇ ਉਹਨਾਂ ਦੀ ਫੌਜ ਖੜੀ ਹੈ, ਕਿਉਂਕਿ ਉਹਨਾਂ ਦਾ ਨੇਤਾ ਇੱਕ ਹੈ, ਉਹਨਾਂ ਦਾ ਪ੍ਰਧਾਨ ਇੱਕ ਹੈ, ਉਹਨਾਂ ਦਾ ਸੋਚ ਇੱਕ ਹੈ, ਉਹਨਾਂ ਦਾ ਭਾਈਚਾਰਾ ਇੱਕ ਹੈ। ਸਾਡੇ ਹਿੰਦੂ ਦੇ ਵਿੱਚ ਸਾਡੇ 10 ਪ੍ਰਧਾਨ ਆ, 10 ਧਰਮ ਹੈ, 10 ਨੇਤਾ ਹੈ, 10 ਸਾਰਾ ਸਿਸਟਮ ਹੈ, 10 ਸੰਗਠਨ ਹੈ। ਅਸੀਂ ਸਹੀ ਕਰਕੇ ਵੀ ਗਲਤ ਹੈ, ਉਹ ਗਲਤ ਕਰਕੇ ਵੀ ਸਹੀ ਹੈ। ਕਿਉਂ? ਕਿਉਂਕਿ ਸਾਡਾ ਹਿੰਦੂ ਸਮਾਜ ਗਲਤ ਹੈ। ਸਾਡੇ ਨਾਲ ਜਿਹੜਾ ਹਿੰਦੂ ਸਮਾਜ ਹੈ ਬਈ ਏਕਤਾ ਨਹੀਂ ਹੈ। ਮੈਂ ਉਹਨੂੰ ਦੁਸ਼ਮਣ ਮੰਨਦਾ, ਉਹ ਉਹਨੂੰ ਦੁਸ਼ਮਣ ਮੰਨਦਾ, ਉਹ ਉਹਨੂੰ ਦੁਸ਼ਮਣ ਮੰਨਦਾ। ਇਹਦਾ ਫਾਇਦਾ ਵੀ ਦੂਜੇ ਬੰਦੇ ਚੱਕ ਜਾਂਦੇ ਆ। ਜੇ ਆਪਾਂ ਇਕੱਠਾ ਹੋ ਜਾਈਏ, ਸਾਰਾ ਪਾਰਟੀ, ਸਾਰਾ ਸੰਗਠਨ, ਸਾਰਾ ਕੁਝ ਛੋੜ ਕੇ ਜੇ ਆਪਾਂ ਸਨਾਤਨੀ ਬਣ ਜਾਈਏ, ਜੇ ਆਪਾਂ ਹਿੰਦੂ ਬਣ ਜਾਈਏ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਗਊ ਹੱਤਿਆ ਹੋ ਜਾਊਗਾ? ਤੁਹਾਨੂੰ ਲੱਗਦਾ ਕਿ ਕੋਈ ਗਾਇ ਦਾ ਮਾਸ ਖਾ ਲੂਗਾ? ਕਿੰਨੇ ਬੰਦੇ ਆ ਗਊ ਦਾ ਮਾਸ ਖਾਣ ਵਾਲੇ ਪੰਜਾਬ ਦੇ ਵਿੱਚ? ਕਿੰਨੇ ਹਿੰਦੂ ਹੈ, ਕਿੰਨੇ ਸਿੱਖ ਸਮਾਜ ਦੇ ਲੋਕ ਹੈ? ਇਸੀ ਪੰਜਾਬ ਦੇ ਧਰਤੀ 'ਚ ਗਊਆਂ ਨੂੰ ਕੱਟਣ ਵਾਲੇ ਨੂੰ ਨਾ ਗਰਦਨ ਕੱਟ ਦਿੰਦੇ ਸੀਗੇ। ਤੁਸੀਂ ਇਤਿਹਾਸ ਚੈੱਕ ਕਰ ਲਿਓ, ਸਿੱਖ ਸਮਾਜ ਦੇ ਲੋਕ। ਮੈਂ ਪੁੱਛਣਾ ਚਾਹ ਰਿਹਾ, ਸਿੱਖ ਸਮਾਜ ਦੇ ਲੋਕ ਕਿੱਥੇ ਨੇ ਅੱਜ? ਇਹ ਪੰਜਾਬ ਦੇ ਧਰਤੀ ਦੇ ਵਿੱਚ ਗਊ ਹੱਤਿਆ ਹੋ ਰਿਹਾ। ਚਲੋ ਅਸੀਂ ਇੰਡੀਅਨ ਆ, ਫਿਰ ਵੀ ਬਿਹਾਰ ਤੋਂ ਆਏ ਆ, ਇੱਥੇ ਸਾਡਾ ਕਾਰੋਬਾਰ ਹੈ, ਅਸੀਂ ਪੰਜਾਬ ਦਾ ਨਮਕ ਖਾਂਦੇ ਆ, ਪੰਜਾਬ ਵਾਸਤੇ ਸੋਚ ਰਹੇ ਹਾਂ, ਪੰਜਾਬ ਦੇ ਧਰਤੀ ਵਾਸਤੇ ਸੋਚ ਰਹੇ ਹਾਂ। ਬਾਕੀ ਉਹ ਜਿਹੜੇ ਹਿੰਦੂ ਬੰਦੇ ਨੇ, ਤਿਲਕਧਾਰੀ, ਜਿਹੜੇ ਗਨਮੈਨ ਆਗੇ ਪਿੱਛੇ ਲੈ ਕੇ ਘੁੰਮਦੇ ਆ, ਚਾਹੇ ਕਿਸੇ ਵੀ ਸਮਾਜ ਦੇ ਬੰਦੇ ਨੇ, ਚਲੋ ਸਾਡੇ ਵੱਲੋਂ 20 ਗਨ ਹੋਰ ਲੈ ਜਾਓ ਤੁਸੀਂ, ਕੋਈ ਦਿੱਕਤ ਨਹੀਂ ਹੈ। ਤੁਸੀਂ ਆਪਣੇ ਧਰਮ ਵਾਸਤੇ ਤਾਂ ਆਵਾਜ਼ ਚੱਕੋ, ਤੁਸੀਂ ਆਪਣੇ ਦੇਸ਼ ਵਾਸਤੇ ਆਵਾਜ਼ ਚੱਕੋ, ਤੁਸੀਂ ਆਪਣੇ ਪੰਜਾਬ ਵਾਸਤੇ ਆਵਾਜ਼ ਚੱਕੋ।
ਇਹ ਚੰਦਨ ਲਾਉਣ ਨਾਲ ਧਰਮ ਨਹੀਂ ਬਚ ਜਾਣਾ। ਜੇ ਸਨਾਤਨੀ ਹੋ, ਉਹਦੇ ਵਾਸਤੇ ਆਵਾਜ਼ ਚੱਕਣਾ ਪੈਣਾ, ਧਰਮ ਵਾਸਤੇ ਲੜਨਾ ਪੈਣਾ। ਵਰਨਾ ਅੱਜ ਚਾਰ ਲੋਕ ਗਊ ਮਾਤਾ ਨੂੰ ਕੱਟ ਕੇ ਖਾ ਰਿਹਾ ਲੱਖੋਂ ਕਰੋੜੋਂ ਹਿੰਦੂ ਦੇ ਵਿੱਚ। ਜਿਸ ਦਿਨ ਬਰਾਬਰੀ 'ਚ ਆ ਗਿਆ ਨਾ, ਆਧੇ ਤੇ ਵੀ ਆ ਗਿਆ, ਤੇ ਆਪਣਾ ਵੀ ਉਹੀ ਵਾਲਾ ਸਮਾਂ ਆ ਜਾਊਗਾ, ਔਰੰਗਜ਼ੇਬ ਵਾਲਾ, ਸਮਝ ਹੀ ਗਿਆ ਹੋਣਾ ਤੁਸੀਂ ਜਿਹੜਾ ਸੀਗਾ। ਉਹ ਸਮਾਂ ਕੋਈ ਜ਼ਿਆਦਾ ਦੂਰ ਨਹੀਂ ਹੈ, 20 ਸਾਲ, 18 ਸਾਲ, 25 ਸਾਲ, ਉਹ ਸਮਾਂ ਆ ਜਾਊਗਾ। ਕਿਉਂਕਿ ਜਿਹੜਾ ਸਾਡਾ ਹਿੰਦੂ ਹੈ ਸੁੱਤਿਆ ਹੋਇਆ, ਪੈਸੇ ਦੇ ਪਿੱਛੇ ਹੈ, ਜਾਤ ਪਾਤ ਦੇ ਪਿੱਛੇ ਹੈ, ਪਾਰਟੀ ਦੇ ਪਿੱਛੇ ਹੈ। ਜਿਹੜੇ ਦੂਜੇ ਵਾਲੇ ਬੰਦੇ ਹੈ, ਉਹ ਆਪਣੇ ਧਰਮ ਨੂੰ ਕਾਇਮ ਰੱਖ ਰਹੇ ਆ, ਆਪਣੇ ਬੰਦੇ ਨੂੰ ਸਪੋਰਟ ਕਰ ਰਹੇ ਆ, ਆਪਣੇ ਬੰਦੇ ਨੂੰ ਅੱਗੇ ਵਧਾ ਰਹੇ ਆ, ਚਾਹੇ ਗਲਤ ਕਿਉਂ ਨਾ ਹੋ, ਆਪਣੇ ਬੰਦੇ ਨੂੰ ਸਪੋਰਟ ਕਰਕੇ ਉਹਨੂੰ ਧੱਕਾ ਮਾਰ ਕੇ ਉਹਨੂੰ ਅੱਗੇ ਵਧਾ ਰਿਹਾ।
ਬਿਲਕੁਲ, ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ, ਜਿਹੜੇ ਲੋਕ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰੇ ਨੂੰ ਜੀ ਇਹੀ ਮੈਸੇਜ ਦੇਵਾਂਗਾ ਵੀ ਗਊ ਮਾਤਾ ਸਾਰੇ ਦੀ ਸਾਂਝੀ ਹੈ, ਕੋਈ ਪਰਸਨਲ ਸਾਡਾ ਨਹੀਂ ਹੈ। ਇਹ ਸਾਡੇ ਵੱਲੋਂ ਕੋਈ ਵੀ ਗਊ ਕਿੱਥੇ ਵੀ ਕੋਈ ਬਿਮਾਰ ਹੈ ਜਾਂ ਕੋਈ ਐਕਸੀਡੈਂਟਲ ਆ, ਸਾਡੇ ਵਾਸਤੇ ਟ੍ਰੀਟਮੈਂਟ ਫ੍ਰੀ ਹੈ। ਤੁਸੀਂ ਕਾਲ ਕਰਕੇ ਦੱਸਣਾ, ਨੰਬਰ ਸਕਰੀਨ ਤੇ ਤੁਹਾਨੂੰ ਮਿਲ ਜਾਊਗਾ। ਬਾਕੀ ਜੇ ਅਗਰ ਗਊ ਮਾਤਾ ਨੂੰ ਬਚਾਉਣਾ ਤਾਂ ਸਾਰੇ ਸਨਾਤਨੀ ਨੂੰ ਇਕੱਠਾ ਹੋਣਾ ਪੈਣਾ, ਭੇਦਭਾਵ, ਪਾਰਟੀ, ਜਾਤ ਪਾਤ ਛੱਡ ਕੇ, ਤਾਂ ਹੀ ਆਪਾਂ ਗਊ ਮਾਤਾ ਨੂੰ ਬਚਾ ਸਕਦੇ ਹਾਂ। ਵਰਨਾ ਇਹ ਦਿਨ ਪਰ ਦਿਨ, ਦਿਨ ਪਰ ਦਿਨ ਇਹ ਜਿਹੜਾ ਗਊ ਮਾਸ ਦਾ, ਗਊ ਹੱਤਿਆ ਦਾ ਮਾਮਲਾ ਹੈ, ਬਹੁਤ ਜ਼ਿਆਦਾ ਹੋਤੇ ਜਾ ਰਿਹਾ, ਇਹਨੂੰ ਰੋਕੀ ਜਾਵੇ। ਸਾਰੇ ਨੂੰ ਬੇਨਤੀ ਪ੍ਰਾਰਥਨਾ ਮੇਰੀ ਇਹੀ ਹੈ ਜੀ।
ਬਿਲਕੁਲ, ਸੋ ਦੱਸ ਦਈਏ, ਇਹ ਸਾਡੇ ਨਾਲ ਸੀਗੇ ਵਿਸ਼ਾਲ ਠਾਕੁਰ, ਜਿਹੜੇ ਗਊ ਰਕਸ਼ਾ ਦਲ ਤੋਂ ਨੇ, ਜਿਨ੍ਹਾਂ ਵੱਲੋਂ ਸਿੱਧੇ ਤੌਰ ਤੇ ਇੱਕ ਪਾਸੇ ਦੀ ਗੱਲ ਕੀਤੀ ਗਈ ਤੇ ਉਹਨਾਂ ਨੇ ਸਿੱਧੇ ਤੌਰ ਤੇ ਬੇਨਤੀ ਕੀਤੀ ਮੁੱਖ ਮੰਤਰੀ ਪੰਜਾਬ ਅੱਗੇ, ਸੈਂਟਰਲ ਅੱਗੇ ਵੀ ਮੰਗ ਕੀਤੀ ਤੇ ਪ੍ਰਸ਼ਾਸਨ ਅੱਗੇ ਵੀ ਮੰਗ ਕੀਤੀ ਕਿ ਇੱਕ ਪਾਸੇ ਜਿਹੜਾ ਕਾਨੂੰਨ ਲਾਗੂ ਕੀਤਾ ਜਾਵੇ ਜਿਹਦੇ ਉੱਤੇ ਕਿ ਜਿਹੜੇ ਗਊ ਤਸਕਰ ਨੇ ਇਹਨਾਂ ਨੂੰ ਜਿਹੜੀ ਸਜ਼ਾ ਵੱਧ ਤੋਂ ਵੱਧ ਦਿੱਤੀ ਜਾਵੇ, ਕਿਉਂਕਿ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਪੂਰੇ ਪੰਜਾਬ ਭਰ ਦੇ ਵਿੱਚ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਗਊ ਰਕਸ਼ਾ ਦਲ ਦੀ ਜਿਹੜੀ ਟੀਮ ਹੈ ਉਹ ਜਾਂਦੀ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਗੱਡੀਆਂ ਜਿਹੜੀਆਂ ਫੜੀਆਂ ਜਾਂਦੀਆਂ ਨੇ, ਗਊ ਤਸਕਰ ਫੜੇ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਦੇ ਉੱਤੇ ਕਾਰਵਾਈ ਵੀ ਹੁੰਦੀ ਹੈ। ਸੋ ਦੱਸ ਦਈਏ ਕਿ ਜਿਹੜੀ ਤਰਨਤਾਰਨ ਦੇ ਵਿੱਚ FIR ਦਰਜ ਹੋਈ, ਉਸ ਤੋਂ ਬਾਅਦ ਕਾਰਵਾਈ ਹੋਈ। ਕਿਤੇ ਨਾ ਕਿਤੇ ਇੱਕ ਪਾਸੇ ਅਪੀਲ ਕੀਤੀ ਜਾ ਰਹੀ ਲੋਕਾਂ ਦੇ ਅੱਗੇ, ਪਰ ਦੇਖਣਾ ਹੋਵੇਗਾ ਕਿ ਗਊ ਰਕਸ਼ਾ ਦਲ ਦੀ ਜਿਹੜੀ ਟੀਮ ਹੈ ਲਗਾਤਾਰ ਕੰਮ ਕਰ ਰਹੀ ਹੈ। ਗਊ ਰਕਸ਼ਾ ਦਲ ਦੇ ਜਿਹੜੇ ਪੰਜਾਬ ਸੈਕਟਰੀ ਨੇ ਵਿਸ਼ਾਲ ਠਾਕੁਰ, ਉਹਨਾਂ ਵੱਲੋਂ ਲਗਾਤਾਰ ਕੰਮ ਕੀਤਾ ਜਾ ਰਿਹਾ, ਉਹਨਾਂ ਦੀ ਪੂਰੀ ਟੀਮ ਲੱਗੀ ਹੋਈ ਹੈ। ਪਰ ਇੱਕ ਪਾਸੇ ਪ੍ਰਸ਼ਾਸਨ ਵੀ ਲਗਾਤਾਰ ਮੁਸਤੈਦ ਹੈ, ਪ੍ਰਸ਼ਾਸਨ ਵੱਲੋਂ ਵੀ ਕੰਮ ਕੀਤਾ ਜਾ ਰਿਹਾ। ਪਰ ਇਹ ਜਿਹੜੇ ਲੋਕ ਨੇ, ਸ਼ਰਾਰਤੀ ਅਨਸਰ, ਜਿਹੜੇ ਸ਼ਰਾਰਤੀ ਤੱਤਵ ਨੇ, ਇਹਨਾਂ ਦੇ ਵਿੱਚ ਡਰ ਜਾਂ ਖੌਫ ਕਿਉਂ ਨਹੀਂ ਹੈਗਾ? ਆਖਿਰਕਾਰ ਕਦੋਂ ਤੱਕ ਇਹ ਲੋਕ ਹਟਣਗੇ, ਕਦੋਂ ਤੱਕ ਇਹ ਸ਼ਰਾਰਤ ਖਤਮ ਹੋਊਗੀ, ਕਦੋਂ ਤੱਕ ਇਹ ਗਲਤ ਕੰਮ ਕਰਨਾ ਖਤਮ ਹੋਊਗਾ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।